ਅੱਜ ਅਸੀਂ ਆਪਣੀ ਲੀਕ ਤੋਂ ਹਟ ਕੇ ਇੱਕ ਵੱਖਰੇ ਤੌਰ ਤੇ ਇੱਕ ਵੱਖਰੀ ਪਰ- ਅ, ਤਰ੍ਹਾਂ ਦੀ ਪ੍ਰੈਸ ਕਾਨਫਰੰਸ ਜਿਹੜੀ ਆ ਉਹ ਅਸੀਂ ਕਰਨ ਜਾ ਰਹੇ ਹਾਂ। ਮੇਰੀਆਂ ਗੱਲਾਂ ਨੂੰ ਬੜੇ ਧਿਆਨ ਨਾਲ ਸੁਣਿਆ ਜਾਵੇ। ਇਸ ਤਰ੍ਹਾਂ ਹੈ ਜੀ, ਕੁਝ ਨਸ਼ਾ ਵੇਚਣ ਵਾਲੇ ਜਿਹੜੇ ਕਾਰੋਬਾਰ ਕਰਨ ਵਾਲੇ ਆ, ਅੱਜ ਉਹਨਾਂ ਦਾ ਕੁਝ ਖੁਲਾਸਾ ਜਿਹੜਾ ਉਹ ਅਸੀਂ ਕਰਨ ਜਾ ਰਹੇ ਹਾਂ। ਡਿਟੇਲ 'ਚ ਗੱਲ ਮੈਂ ਬਾਅਦ 'ਚ ਕਰਦਾ, ਪਹਿਲਾਂ ਮੈਂ ਤੁਹਾਨੂੰ ਦੱਸ ਦੇਵਾਂ ਕਿ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਇਹ ਇੱਕ ਜੇ ਐਸ ਮੋਟਰਜ਼, ਜੋ ਕਿ ਜੰਡਿਆਲਾ ਗੁਰੂ ਤੋਂ ਤਰਨਤਾਰਨ ਬਾਈਪਾਸ ਦੇ ਉੱਤੇ ਜੇ ਐਸ ਮੋਟਰਜ਼, ਜਿਹੜਾ ਕਿ ਜਿਸ ਦਾ ਮਾਲਕ ਜੱਗਾ ਹੈ, ਜੱਗੇ ਨਾਂ ਦਾ ਵਿਅਕਤੀ ਹੈ, ਉਹ ਜਿਹੜਾ ਜੇ ਐਸ ਮੋਟਰਜ਼ ਆ, ਉਹ ਇੱਕ ਨਸ਼ੇ ਦੇ ਕਾਰੋਬਾਰ ਦਾ ਅੱਡਾ ਹੈ, ਬਹੁਤ ਵੱਡੇ ਲੈਵਲ ਦਾ ਅੱਡਾ ਹੈ। ਤੇ ਉੱਥੇ ਇੱਕ ਪੱਤਰਕਾਰ ਵਰੁਣ ਸੋਨੀ ਨਾਂ ਦਾ ਪੱਤਰਕਾਰ ਜਿਹੜਾ ਹੈ, ਉਹ ਉਸ ਜਗ੍ਹਾ ਦੇ ਉੱਤੇ ਖਾਸ ਤੌਰ ਤੇ ਇਹ ਦੋਵੇਂ ਜਾਣੇ ਮਿਲ ਕੇ ਨਸ਼ੇ ਦਾ ਜਿਹੜਾ ਕਾਰੋਬਾਰ ਜਿਹੜਾ ਉਹ ਕਰਦੇ ਨੇ, ਜੱਗਾ ਤੇ ਵਰੁਣ ਸੋਨੀ। ਵਰੁਣ ਸੋਨੀ ਜੋ ਕਿ ਆਪਣੇ ਆਪ 'ਚ ਪੱਤਰਕਾਰ ਵੀ ਆਪਣੇ ਆਪ ਨੂੰ ਕਹਾਉਂਦਾ ਰਿਹਾ ਤੇ ਪਿਛਲੇ ਸਮੇਂ ਦੇ ਦਰਮਿਆਨ ਇਹ ਐਕਸ- ਪਹਿਲੋਂ ਤੇ ਉਹਦਾ ਧੰਦਾ ਐਕਸਟੋਰਸ਼ਨ ਵਗੈਰਾ ਦਾ ਹੁੰਦਾ ਸੀ। ਉਹ ਬਹੁਤ ਸਾਰੀਆਂ ਜਗ੍ਹਾ ਤੇ ਪੱਤਰਕਾਰੀ ਦੇ ਨਾਂ ਤੇ ਉਹ ਲੋਕਾਂ ਨੂੰ ਬਲੈਕਮੇਲ ਕਰਕੇ ਠੱਗਦਾ ਰਿਹਾ। ਉਸ ਤੋਂ ਬਾਅਦ ਅੱਜ ਕੱਲ੍ਹ ਉਹਨੇ ਉਹ ਜਿਹੜਾ ਧੰਦਾ ਹੈ ਉਸ ਨੂੰ ਕਨਵਰਟ ਕਰਕੇ ਨਸ਼ੇ ਦੇ ਕਾਰੋਬਾਰ ਦੇ ਵਿੱਚ ਜਿਹੜਾ ਉਹ ਬਦਲੀ ਕੀਤਾ ਹੈ। ਪਹਿਲੀ ਚੀਜ਼ ਤੇ ਇਹ। ਦੂਸਰੀ ਚੀਜ਼ ਇਹ ਹੈ ਵੀ ਇਸ ਸੰਬੰਧੀ ਜੰਡਿਆਲਾ ਗੁਰੂ ਪੁਲਿਸ ਸਟੇਸ਼ਨ ਦੇ ਵਿੱਚ ਅੱਜ ਪੱਚੀ ਦਿਨ ਹੋ ਗਏ ਨੇ ਵੀ ਕਲੀਅਰ ਕੱਟ ਮੇਰੇ ਵੱਲੋਂ ਲਿਖਤ ਰੂਪ ਦੇ ਵਿੱਚ ਦਰਖਾਸਤ ਦਿੱਤੀ ਗਈ ਹੈ ਕਿ ਇਹ ਲੋਕ ਨਸ਼ੇ ਦਾ ਕਾਰੋਬਾਰ ਕਰਦੇ ਨੇ, ਤੇ ਪਰ ਜਿਹੜੀ ਜੰਡਿਆਲਾ ਪੁਲਿਸ ਹੈ ਉਹਨੇ ਚਾਰ ਵਾਰੀ ਤਾਂ ਸਾਨੂੰ ਸੱਦ ਲਿਆ, ਪਰ ਜਿਹੜੇ ਨਸ਼ੇ ਦਾ ਕਾਰੋਬਾਰ ਕਰਨ ਵਾਲੇ ਉਹਨਾਂ ਨੂੰ ਇੱਕ ਵਾਰ ਵੀ ਨਹੀਂ ਉੱਥੇ ਸੱਦਿਆ। ਤੇ ਇਹਨਾਂ ਦੇ ਮਗਰ ਇੱਕ ਨਾਗੀ, ਜੋ ਕਿ ਅਜੀਤ ਅਖਬਾਰ ਦਾ ਪੱਤਰਕਾਰ ਹੈ, ਉਹ ਇਹਨਾਂ ਨੂੰ ਸਪੋਰਟ ਕਰਦਾ ਹੈ, ਕਿਉਂਕਿ ਜਿਸ ਦਿਨ ਇਹ ਅਸੀਂ ਥਾਣੇ ਗਏ ਸੀ, ਉਸ ਵਿਅਕਤੀ ਨੇ ਕਿਹਾ ਵੀ ਜੇਕਰ ਤੁਸੀਂ ਕਿਸੇ ਤਰ੍ਹਾਂ ਦਾ ਰਾਜੀਨਾਮਾ ਕਰਨਾ ਤੇ ਮੇਰੇ ਦਫ਼ਤਰ ਆ ਜਾਓ, ਨਹੀਂ ਤੇ ਤੁਹਾਡੇ ਜੇ ਨਾਲ ਥਾਣੇ ਦੇ ਵਿੱਚ ਥਾਣੇ ਵਾਲੀ ਗੱਲ ਕੀਤੀ ਜਾਊਗੀ। ਜਿਸ ਤੋਂ ਪੂਰਾ ਸਪਸ਼ਟ ਹੁੰਦਾ ਹੈ ਕਿ ਉਹ ਜਿਹੜਾ ਇਹਨਾਂ ਦੇ ਨਾਲ ਮਿਲੀ ਭੁਗਤ ਕਰਕੇ ਰਲਿਆ ਹੋਇਆ ਹੈ ਤੇ ਨਾਲ ਹੀ ਇਹਨਾਂ ਦੇ ਇਹ, ਸ਼ਾਮਲ ਹੈ ਤੇ ਇਹਨਾਂ ਨੂੰ ਸਪੋਰਟ ਕਰਦਾ ਹੈ। ਖਾਸ ਤੌਰ ਤੇ ਐਸਐਸਪੀ ਅੰਮ੍ਰਿਤਸਰ ਸਾਹਿਬ ਜੀ ਨੂੰ ਖਾਸ ਤੌਰ ਤੇ ਬੇਨਤੀ ਹੈ ਵੀ ਇਹ ਜਿਹੜੇ ਨਸ਼ਾ ਤਸਕਰ ਨੇ, ਜੇਕਰ ਤੁਸੀਂ ਲੋਕਾਂ ਦੀਆਂ ਸ਼ਿਕਾਇਤਾਂ ਦੇ ਉੱਤੇ ਵੀ ਕਾਰਵਾਈ ਨਹੀਂ ਕਰੋਗੇ ਤੇ ਫਿਰ ਪੰਜਾਬ ਨੂੰ ਡੁੱਬਣੋਂ ਕੋਈ ਨਹੀਂ ਬਚਾ ਸਕਦਾ। ਇਸ ਕਰਕੇ ਸ਼ਹੀਦ ਭਗਤ ਸਿੰਘ ਪ੍ਰੈਸ ਐਸੋਸੀਏਸ਼ਨ ਨੇ ਇੱਕ ਅਹਿਦ ਲਿਆ ਹੈ ਕਿ ਅਸੀਂ ਆਪਣੇ ਪੱਤਰਕਾਰਾਂ ਦਾ ਤੇ ਡਿਫੈਂਸ ਕਰਦੇ ਹੀ ਹਾਂ, ਪਰ ਹੁਣ ਉਹ ਸਮਾਂ ਆ ਗਿਆ ਵੀ ਸਾਨੂੰ ਦੇ ਕਾਰੋਬਾਰ ਕਰਨ ਵਾਲੇ ਇਹਨਾਂ ਨੂੰ ਰੋਕਣ ਲਈ ਐਸਐਸਪੀ ਸਾਹਿਬ ਨੂੰ ਪਰਸੋਂ ਸ਼ੁੱਕਰਵਾਰ ਵਾਲੇ ਦਿਨ ਸਵੇਰੇ ਗਿਆਰਾਂ ਵਜੇ ਇੱਕ ਮੰਗ ਪੱਤਰ ਦੇਵਾਂਗੇ ਵੀ ਇਹਨਾਂ ਤੇ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ। ਤੇ ਇਸ ਤੋਂ ਬਾਅਦ ਜੇਕਰ ਸਾਨੂੰ ਫੇਰ ਵੀ ਇਨਸਾਫ ਨਾ ਮਿਲਿਆ ਤੇ ਇਸ ਨਸ਼ਾ ਦੇ ਵਿਰੋਧ ਦੇ ਵਿੱਚ ਪੂਰੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਤੇ ਜੇ ਲੋੜ ਪਈ ਤੇ ਪੂਰੇ ਪੰਜਾਬ ਦੇ ਵਿੱਚ ਸੰਘਰਸ਼ ਵੀ ਸ਼ੁਰੂ ਕਰਾਂਗੇ ਤੇ ਮਾਰਚ ਵੀ ਕੱਢੇ ਜਾਣਗੇ। ਤੇ ਜੋ ਚੀਜ਼ ਸਪਸ਼ਟ ਰੂਪ ਦੇ ਵਿੱਚ ਆ ਰਹੀ ਹੈ ਸਾਹਮਣੇ ਵੀ ਪੁਲਿਸ ਇਹਨਾਂ ਦੇ ਉੱਤੇ ਕਾਰਵਾਈ ਕਰਕੇ ਰਾਜੀ ਨਹੀਂ ਗੀ, ਤੇ ਇਸ ਕਰਕੇ ਸਾਨੂੰ ਆਮ ਜਨਤਾ ਨੂੰ ਤੇ ਖਾਸ ਤੌਰ ਤੇ ਅਸੀਂ ਹੁਣ ਸ਼ਹੀਦ ਭਗਤ ਸਿੰਘ ਪ੍ਰੈਸ ਐਸੋਸੀਏਸ਼ਨ ਜਿਹੜੀ ਆ ਇਹਦੇ ਤੇ ਕੰਮ ਕਰਨਾ ਸ਼ੁਰੂ ਕਰੇਗੀ।